ਹਾਂਜੀ, ਮੇਰਾ ਨਾਮ ਰੁਪਿੰਦਰ ਕੌਰ ਆ। ਵੈਸੇ ਓਰੀਜਨਲ ਨਾਮ ਮੇਰਾ ਅਮਰਿੰਦਰ ਕੌਰ ਆ, ਤੇ ਇਹ 'ਚ ਕਨਫਿਊਜ਼ਨ ਹੁੰਦੀ ਆ ਥੋੜੀ ਜੀ। ਤੇ ਪਰ ਮੈਂ ਮੈਂ ਇੰਸਟੀਚਿਊਟ ਨੂੰ ਬਹੁਤ ਲੱਕੀ ਸਮਝਦੀ ਹਾਂ ਆਪਣੇ ਲਈ। ਮਤਲਬ ਮੈਂ ਨਾ ਬਹੁਤ ਪਿੰਡ ਤੋਂ ਆਈ ਹਾਂ, ਉਹ ਪਿੰਡ ਤੋਂ ਆਈ ਹਾਂ ਜਿੱਥੇ ਕੁੜੀਆਂ ਬਾਹਰ ਪੜ੍ਹਨ ਨਹੀਂ ਜਾਂਦੀਆਂ। ਹਾਂਜੀ, ਮਤਲਬ ਮੈਂ ਜਦੋਂ ਘਰ ਤੋਂ ਬਾਹਰ ਆਈ ਸੀ, ਮੈਂ ਕੋ- ਮੈਂ ਬੀਏ ਵੀ ਘਰੇ ਰਹਿ ਕੇ ਕੀਤੀ ਆ, ਮੈਂ ਕਾਲਜ ਤੋਂ ਨਹੀਂ ਕੀਤੀ। ਉਸ ਤੋਂ ਬਾਅਦ ਐਮਏ, ਜਦੋਂ ਮੈਂ ਐਮਏ ਬਾਹਰ ਨਿਕਲਣਾ ਸੀ ਘਰ ਤੋਂ, ਉਦੋਂ ਲੋਕਡਾਊਨ ਲੱਗ ਗਿਆ ਸੀ, ਤਾਂ ਮੈਂ ਮੈਂ ਕੋਈ ਕਾਲਜ ਵਾਲਾ ਐਕਸਪੀਰੀਅੰਸ ਨਹੀਂ ਕੀਤਾ। ਪਰ ਜਦੋਂ ਮੈਂ ਪਟਿਆਲੇ ਆਉਣਾ ਸੀਗਾ, ਉਦੋਂ ਮੈਂ ਮੇਰੀ ਫਰੈਂਡ ਨੇ ਸੁਜੈਸਟ ਕੀਤਾ ਸੀ, ਉਹਨਾਂ ਦਾ ਨੈਟ ਕੁਆਲੀਫਾਈ ਇੱਥੋਂ ਸੀ। ਮਤਲਬ ਮੈਂ ਕਹਿੰਦੀ ਨਾ, ਮੇਰਾ ਪਹਿਲਾ ਕਾਲਜ ਹੈ ਇਹ ਇੰਸਟੀਚਿਊਟ। ਤਾਂ ਮੈਂ ਪਹਿਲੀ ਵਾਰ ਨੈਟ ਦਿੱਤਾ ਸੀ, ਤੇ ਪਰ ਮੈਨੂੰ ਇੰਨਾ ਵਧੀਆ ਲੱਗਿਆ ਸੀ, ਪਹਿਲੀ ਵਾਰ 'ਚ ਹੀ ਮੇਰਾ ਨੈਟ ਕੁਆਲੀਫਾਈ ਹੋ ਗਿਆ ਸੀ। ਤਾਂ ਉਸ ਤੋਂ ਬਾਅਦ ਮੈਂ ਸੌਰਵ ਸਰ ਨਾਲ ਮੇਰਾ ਵਧੀਆ ਹੈ, ਤੇ ਉਹਨਾਂ ਨੇ ਬਹੁਤ ਮੋਟੀਵੇਟ ਕੀਤਾ ਸੀ, ਬਹੁਤ ਜ਼ਿਆਦਾ। ਮੈਂ ਕਹਿੰਦੀ ਮੇਰੇ ਪਹਿਲੇ ਟੀਚਰ ਉਹ ਨੇ ਇੱਕ ਤਰੀਕੇ ਨਾਲ, ਹਨਾ। ਤੇ ਉਸ ਤੋਂ ਬਾਅਦ ਮੈਂ ਪੀਟੈਟ ਦੇਣਾ ਸੀ। ਪੀਟੈਟ ਵੇਲੇ ਮੈਂ ਸਰ ਨਾਲ ਗੱਲ ਕੀਤੀ, ਮੈਂ ਪੀਟੈਟ ਦੇਣਾ, ਤੇ ਸਰ ਕਹਿੰਦੇ ਵੀ ਤੁਹਾਡੀ ਚੋਇਸ ਆ ਵੀ ਆਫਲਾਈਨ ਜਾਂ ਆਨਲਾਈਨ ਆ। ਤੇ ਮੈਨੂੰ ਉਦੋਂ ਕੁਛ ਕੁ ਕੰਮ ਸੀ, ਮੈਂ ਨਾਲ ਨਾਲ ਬਿਜ਼ਨਸ ਵੀ ਕਰਦੀ ਹਾਂ ਆਪਣਾ, ਤੇ ਫਿਰ ਮੈਂ ਆਨਲਾਈਨ ਕੋਚਿੰਗ ਲਈ ਸੀ। ਤਾਂ ਮੇਰਾ ਪੀਟੈਟ ਮੇਰੇ ਥਰਡ ਸਮੈਸਟਰ ਚੱਲ ਰਿਹਾ ਸੀ ਅਜੇ ਬੀਐਡ ਦਾ, ਜਦੋਂ ਮੇਰਾ ਪੀਐਸ ਟੈਟ ਕੁਆਲੀਫਾਈ ਹੋ ਗਿਆ ਸੀ। ਤਾਂ ਹੁਣ ਵੀ ਮੈਂ ਸਰ ਨਾਲ ਗੱਲ ਕੀਤੀ, ਆਈ ਸੀ ਮੈਂ ਇੱਥੇ, ਮੈਂ ਕਿਹਾ ਵੀ ਸਰ ਹੁਣ ਸੀ ਟੈਟ ਪਰ ਮੈਂ ਆਫਲਾਈਨ ਲਊਂ, ਕਿਉਂਕਿ ਮੈਂ ਥੋੜਾ ਉਲਝ ਜਾਂਦੀ ਆ ਕੰਮ ਨਾਲ, ਫਿਰ ਉਹ ਹੁੰਦਾ ਬੰਦਾ ਕੰਮ 'ਚ ਉਲਝ ਜਾਂਦਾ, ਫਿਰ ਆਨਲਾਈਨ ਨਹੀਂ ਪੜਿਆ ਜਾਂਦਾ। ਤੇ ਸਰ ਨੇ ਮੈਨੂੰ ਸੁਜੈਸਟ ਕੀਤਾ ਵੀ ਮਾਸਟਰ ਕੇਡਰ ਵੀ ਹੁਣ ਸ਼ੁਰੂ ਹੀ ਕਰ ਦੇ ਵੀ ਤੂੰ, ਤੇਰੇ ਲਈ ਸੱਚੀ, ਮੇਰੇ ਲਈ ਸੱਚੀ ਬਹੁਤ ਲੱਕੀ ਹੈ ਇੰਸਟੀਚਿਊਟ। ਮੈਂ ਮੰਨਦੀ ਹਾਂ ਇਹ ਚੀਜ਼ ਨੂੰ। ਮੈਂ ਜਿਸ ਟੈਸਟ ਲਈ ਮੈਂ ਇੱਥੇ ਆਈ ਹਾਂ, ਮੈਂ ਕੁਆਲੀਫਾਈ ਕੀਤਾ। ਮੈਂ ਹਰ ਇੱਕ ਸਟੂਡੈਂਟ ਨੂੰ ਸੁਜੈਸਟ ਕਰਦੀ ਹੁੰਦੀ ਹਾਂ ਵੀ ਸੱਚੀ ਤੁਸੀਂ ਇੱਥੇ ਆਓਗੇ ਨਾ, ਤੁਹਾਨੂੰ ਇੱਕ ਫੈਮਿਲੀ ਵਾਂਗੂ ਮਾਹੌਲ ਮਿਲੂਗਾ, ਬਹੁਤ ਸੋਹਣਾ ਮਾਹੌਲ ਮਿਲੂਗਾ ਤੇ ਓਪਰਾ ਜਿਹਾ ਨਹੀਂ ਲੱਗੂ। ਕਈ ਵਾਰ ਕੀ ਹੁੰਦਾ ਨਾ, ਟੀਚਰ ਤੇ ਸਟੂਡੈਂਟ 'ਚ ਇੱਕ ਗੈਪ ਜਿਹਾ ਹੁੰਦਾਗਾ, ਉਹ ਦਿਖਦਾ ਹੁੰਦਾ। ਕਈ ਵਾਰ ਟੀਚਰ ਤੋਂ ਡਰੀ ਜਾਂਦੇ ਹੁੰਦੇ ਨੇ, ਪਰ ਮੈਨੂੰ ਅੱਜ ਤੱਕ ਕਿਸੇ ਵੀ ਟੀਚਰ ਤੋਂ ਡਰ ਨਹੀਂ ਲੱਗਿਆ। ਤਾਂ ਵਧੀਆ ਹੈ ਵੀ, ਬਹੁਤ ਵਧੀਆ ਹੈ। ਤਾਂ ਕਿ ਸਾਰੇ ਸਟੂਡੈਂਟਸ ਨੂੰ ਹੁਣ ਜਿਵੇਂ ਆਫਰ ਨਿਕਲਿਆ ਸੀ, ਜਦੋਂ ਮੈਂ ਕੋਚਿੰਗ ਲਈ ਸੀ, ਮੈਂ ਵਧੀਆ ਫੀਸ ਭਰ ਕੇ ਕੋਚਿੰਗ ਲਈ ਸੀ, ਇਹ ਕਹਿ ਸਕਦੇ ਹਾਂ, ਹਨਾ। ਤੇ ਉਹ ਵੀ ਮਤਲਬ ਕਿ ਫੀਸ ਲਈ ਜਿਹੜੇ ਪੈਸੇ ਇਕੱਠੇ ਕਰ ਰਹੇ ਸੀ, ਮੈਂ ਖੁਦ ਕੰਮ ਕਰਕੇ ਕੀਤੇ ਸੀ। ਤੇ ਪਰ ਹੁਣ ਹੁਣ ਸਾਰੇ ਸਟੂਡੈਂਟਸ ਨੇ ਕਿਹਾ, ਮੇਰੇ ਪਿੰਡ ਤੋਂ ਮੈਂ ਕੁੜੀਆਂ ਨੂੰ ਕਿਹਾ ਵੀ ਉਰੇ ਨਹੀਂ ਆ ਸਕਦੇ ਤਾਂ ਕੋਈ ਚੱਕਰ ਨਹੀਂ, ਪਰ ਘਰੇ ਬੈਠ ਕੇ ਆਨਲਾਈਨ ਕੋਚਿੰਗ ਲੈ ਲਓ। ਇੱਕ ਵਾਰੀ ਇੱਕ ਟੈਸਟ ਕਲੀਅਰ ਹੋ ਗਿਆ ਨਾ ਤੁਹਾਡਾ, ਤੁਹਾਡੇ ਘਰ ਦੇ ਤੁਹਾਨੂੰ ਆਪੇ ਕਹਿ ਦੇਣਗੇ ਜੇ ਬਾਹਰ ਬਾਰੇ, ਕਿਉਂਕਿ ਪਤਾ ਹੁੰਦਾ ਨਾ ਫਿਰ ਵੀ ਜੌਬ ਅੱਗੇ ਲੱਗੂ, ਵੀ ਜੇ ਬਾਹਰ ਜਾਊ ਫੇਰ ਹੀ ਜੌਬ ਦਾ ਪੜ੍ਹ ਸਕੂਗੀ। ਤਾਂ ਕਰਕੇ ਬਹੁਤ ਸਟੂਡੈਂਟ ਨੇ ਇਹੋ ਜਿਹੇ ਜਿਹੜੇ ਸਾਡੇ ਪਿੰਡਾਂ ਤੋਂ ਹੁਣ ਆਨਲਾਈਨ ਕੋਚਿੰਗ ਲੈ ਰਹੇ ਨੇ। ਇਸ ਮੇਰਾ ਐਕਸਪੀਰੀਅੰਸ ਸੀ।
ਵੈਰੀ ਗੁੱਡ ਰੁਪਿੰਦਰ, ਬੜਾ ਵਧੀਆ ਲੱਗਿਆ ਬੇਟੇ, ਬੈਸਟ ਆਫ ਲੱਕ ਹੈ ਨਾ, ਅੱਛਾ ਅੱਛਾ ਕਰਦੇ ਰਹੋ ਇਸੇ ਤਰ੍ਹਾਂ ਹੀ, ਹੈ ਨਾ।
Thank you.
ਵੈਰੀ ਗੁੱਡ ਤੁਸੀਂ।
Thank ਕਿਸ ਚੀਜ਼ ਦੀ? ਹਾਂ, ਉਹਦਾ ਸਾਡਾ ਇਹ ਸੀ ਨੈਟ ਟਾਈਮ ਅਸੀਂ ਅੱਠ ਘੰਟੇ ਸੋਚੇ ਹੁੰਦੇ ਸੀ ਵੀ ਅੱਠ ਘੰਟੇ ਤੋਂ ਥੋੜਾ ਜਿਹਾ ਟਾਈਮ ਵੀ ਨਹੀਂ ਘੱਟ ਲੱਗਣਾ। ਮੇਰਾ ਇਹ ਹੁੰਦਾ ਸੀ ਇੰਸਟੀਚਿਊਟ ਤੋਂ ਕਲਾਸ ਲਾਉਣੀ, ਹੁਣ ਵੀ ਮੇਰਾ ਇਹੀ ਪੈਟਰਨ ਆ। ਇਸ ਤੋਂ ਬਾਅਦ ਮੈਂ ਸਿੱਧਾ ਲਾਇਬ੍ਰੇਰੀ ਜਾਣਾ ਹੁੰਦਾ ਸੀ, ਯੂਨੀਵਰਸਿਟੀ ਦੀ ਲਾਇਬ੍ਰੇਰੀ, ਤਾਂ ਉੱਥੋਂ ਸ਼ਾਮ ਨੂੰ ਵਾਪਸ ਆਉਣਾ ਹੁੰਦਾ ਸੀ। ਕਈ ਵਾਰ ਇਹ ਹੁੰਦਾ ਸੀ ਘੰਟਾ ਵੀ ਮਿਸ ਹੋ ਜਾਂਦਾ ਹੁੰਦਾ ਸੀ, ਕਿਉਂਕਿ ਆਪਣੇ ਦਿਮਾਗ ਦਾ ਇਹ ਸਾਰੀ ਖੇਡ, ਹੋਰ ਕੁਝ ਵੀ ਨਹੀਂ ਹੁੰਦੀ ਹੁੰਦੀ। ਕਈ ਵਾਰ ਬਹੁਤ ਸਟੂਡੈਂਟ ਹੁੰਦੇ ਨੇ ਤਿੰਨ ਘੰਟੇ ਲਾ ਕੇ ਹੀ ਵਧੀਆ ਸਟੱਡੀ ਕਰ ਲੈਂਦੇ ਨੇ, ਮੈਂ ਦੇਖਿਆ ਉੱਥੇ ਬਹੁਤ ਹੁੰਦੇ ਸੀ ਨਾ। ਪਰ ਸਾਡਾ ਇਹ ਹੁੰਦਾ ਸੀ ਵੀ ਅੱਠ ਘੰਟੇ ਪੂਰੇ ਕਰਨੇ ਆ, ਜੇ ਉਹ ਇੱਕ ਅੱਧਾ ਘੰਟਾ ਘੱਟ ਜਾਂਦਾ ਸੀ ਤਾਂ ਅਸੀਂ ਰਾਤ ਨੂੰ ਬੈਠ ਜਾਂਦੇ ਹੁੰਦੇ ਸੀ ਵੀ ਨਹੀਂ ਯਾਰ, ਅੱਠ ਘੰਟੇ ਤਾਂ ਪੂਰੇ ਕਰਨੇ ਹੀ ਕਰਨੇ ਨੇ। ਔਰ ਮੇਰਾ ਜੇ ਆਰ ਐਫ ਤੋਂ ਸਿਰਫ ਦੋ ਨੰਬਰ ਘਟੇ ਸੀ ਜੀ, ਜਦੋਂ ਮੇਰਾ ਨੈਟ ਕੁਆਲੀਫਾਈ ਹੋਇਆ ਸੀਗਾ। ਤੇ ਪਰ ਮੈਂ ਖੁਸ਼ ਸੀ, ਮੈਨੂੰ ਠੀਕ ਸੀ ਵੀ ਕਿਉਂਕਿ ਨੈਟ ਕੁਆਲੀਫਾਈ ਕਰਨਾ ਮੇਰਾ ਏਮ ਸੀਗਾ, ਨਾਟ ਨਾ ਪੀਐਚਡੀ ਔਰ ਜੇਆਰਐਫ।
ਅੱਗੇ ਸਟੂਡੈਂਟਸ ਨੂੰ ਹੁਣ ਫਿਰ ਕੀ ਕੀ ਕਰੋਗੇ?
ਮੇਰਾ ਇਹੀ ਹੁੰਦਾ ਹੁੰਦਾ ਵੀ ਕੁੜੀਆਂ ਲਈ ਹੁੰਦਾ ਮੇਰਾ ਜ਼ਿਆਦਾ, ਸੌਰੀ ਟੂ ਸੇ that ਹਨਾ, ਪਰ ਮੈਂ ਮੁੰਡਿਆਂ ਨੂੰ ਘੱਟ ਕਹਿਣੀ ਹੁੰਦੀ ਆ, ਕਿਉਂਕਿ ਮੁੰਡਿਆਂ ਕੋਲ ਆਫਰ ਹੁੰਦੀਆਂ ਨੇ, ਉਹਨਾਂ ਤੋਂ ਘਰ ਬਾਹਰ ਜਾਣ ਦੀ ਵੀ ਆਫਰ, ਉਹਨਾਂ ਕੋਲ ਕੰਮ ਦੀ ਵੀ ਆਫਰ ਆ, ਘਰ ਦੇ ਉਹਨਾਂ ਤੇ ਵਧੀਆ ਇਨਵੈਸਟ ਕਰ ਵੀ ਦਿੰਦੇ ਆ। ਉਹਨਾਂ ਨੇ ਮੰਨ ਕੇ ਚਲੋ ਕੋਈ ਗੱਲ ਕਹਿਤੀ ਵੀ ਅਸੀਂ ਕੋਈ ਬਿਜ਼ਨਸ ਕਰਨਾ, ਤਾਂ ਘਰ ਦੇ ਉਹਨਾਂ ਨੂੰ ਪੂਰਾ ਸਪੋਰਟ ਕਰਨਗੇ, ਪਰ ਕੁੜੀਆਂ ਦੇ ਮੈਟਰ 'ਚ ਇਹ ਚੀਜ਼ ਨਹੀਂ ਹੁੰਦੀ, ਇਹ ਸੱਚ ਹੈ, ਰਿਐਲਿਟੀ ਆ ਹਨਾ। ਤੇ ਮੈਂ ਕੁੜੀਆਂ ਨੂੰ ਹਮੇਸ਼ਾ ਕਹਿਣੀ ਹੁੰਦੀ ਆ, ਇੱਕ ਤਾਂ ਵੀ ਆਪਣੇ ਹੱਥੀਂ ਕੰਮ ਕਰਨ ਦੀ ਥੋੜੀ ਜਿਹੀ ਆਦਤ ਪਾ ਲਓ, ਕਿਉਂਕਿ ਤੁਸੀਂ ਥੋੜਾ ਜਿਹਾ, ਮੈਂ ਸਿਲਾਈ ਦਾ ਕੰਮ ਕਰਦੀ ਆ, ਕਢਾਈ ਦਾ, ਜਦੋਂ ਕਿ ਕੁੜੀਆਂ ਇਹ ਚੀਜ਼ ਨੂੰ ਬਹੁਤ ਘੱਟ ਮੰਨਦੇ ਨੇ ਵੀ ਯਾਰ ਅਸੀਂ ਪੜ੍ਹ ਲਿਖ ਕੇ, ਬਿਲਕੁਲ ਕੁੜੀਆਂ ਆਉਂਦੇ ਨੇ ਵੀ ਸਿਲਾਈ ਕਢਾਈ ਦਾ ਕੰਮ ਕਰਾਂਗੇ, ਪਰ ਨਹੀਂ, ਮੈਂ ਕਢਾਈ ਦਾ ਕੰਮ ਕਰਦੀ ਆ ਤੇ ਕਢਾਈ ਦੇ ਕੰਮ ਤੇ ਬਸਤਾ ਘਰ ਦੇ ਨਾਮ ਤੇ ਮੇਰਾ ਇੱਕ ਪੇਜ ਬਣਿਆ ਹੋਇਆ, ਅਸੀਂ ਗੁਰਮੁਖੀ ਵਾਲੇ ਬੈਗ ਬਣਾਉਣੇ ਆ। ਮੈਂ ਉਹ ਚੀਜ਼ ਵੀ ਤੁਹਾਨੂੰ ਦਿਖਾਉ।
ਅੱਛਾ, ਉਹਨੇ ਦੁਪੱਟਾ ਵੀ ਲਿਆ ਹੁੰਦਾ ਕਦੀ ਕਦੀ ਗੁਰਮੁਖੀ ਵਾਲਾ।
ਹਾਂਜੀ, ਤਾਂ ਕਰਕੇ ਉਹ ਕੰਮ ਹੈ ਮੇਰਾ, ਤੇ ਮੈਂ ਉਹ ਕੰਮ ਦੇ ਥਰੂ ਫੀਸਾਂ ਵੀ ਇਕੱਠੀਆਂ ਕੀਤੀਆਂ, ਕੋਚਿੰਗ ਲਈ ਵੀ ਫੀਸਾਂ ਭਰੀਆਂ, ਤੇ ਮਤਲਬ ਆਪਣੀ ਬੀਐਡ ਵੀ ਮੈਂ ਖੁਦ ਕੀਤੀ ਆ, ਸਾਰੀ ਫੀਸ ਖੁਦ ਭਰ ਕੇ। ਤਾਂ ਮੇਨ ਇਹ ਹੈ ਵੀ ਤੁਹਾਨੂੰ ਇੱਕ ਮੈਨੇਜ ਕਰਨਾ ਆਉਣਾ ਚਾਹੀਦਾ ਸਾਰਾ ਕੁਝ ਹਨਾ, ਤੇ ਹੋ ਸਭ ਕੁਝ ਆਉਂਦਾ ਹੁੰਦਾ, ਐਡੀ ਗੱਲ ਨਹੀਂ। ਕੁੜੀਆਂ ਐ ਵੀ ਕੁੜੀਆਂ ਜ਼ਰੂਰ ਆ ਜਾਣ, ਇੱਕ ਵਾਰੀ ਘਰ ਤੋਂ ਬਾਹਰ ਆ ਜਾਣ, ਉਸ ਤੋਂ ਬਾਅਦ ਤੁਹਾਨੂੰ ਰਾਹ ਹੀ ਰਾਹ ਨੇ, ਬਾਕੀ ਇੰਸਟੀਚਿਊਟ ਹੈਗਾ ਸਾਂਭਣ ਨੂੰ ਆਪਾਂ ਨੂੰ ਹਨਾ। ਤੇ ਮੇਨ ਇਹੀ ਚੀਜ਼ ਹੁੰਦੀ ਆ ਵੀ ਘਰ ਤੋਂ ਬਾਹਰ ਜਾ ਕੇ ਵੀ ਤੁਹਾਡੀ ਪਹਿਲਾਂ ਵੀ ਉਹੀ ਗੱਲ ਚੀਜ਼ ਹੁੰਦੀ ਆ ਵੀ ਪਹਿਲਾਂ ਸਹੀ ਰਾਹ ਕਿਹੜਾ, ਆਪਾਂ ਹਮੇਸ਼ਾ ਪਜ਼ਲ ਹੋ ਜਾਂਦੇ ਵੀ ਇੱਧਰ ਜਾਈਏ, ਇੱਧਰ ਜਾਈਏ, ਇੱਧਰ ਜਾਈਏ, ਇੱਧਰ ਜਾਈਏ, ਘਰ ਤੋਂ ਬਾਹਰ ਤਾਂ ਨਿਕਲ ਜਾਂਦੇ ਆ। ਪਰ ਮੈਂ ਸਾਰਿਆਂ ਨੂੰ ਕਹਿੰਦੀ ਹਾਂ, ਜਿਸਨੇ ਵੀ ਕੋਚਿੰਗ ਲੈਣੀ ਸ਼ੁਰੂ ਕਰਨੀ ਆ, ਵਰਧਮਾਨ ਇੰਸਟੀਚਿਊਟ ਤੋਂ ਕਰੋ। ਮੈਂ ਆਪਣੇ ਪਰਸਨਲ ਐਕਸਪੀਰੀਅੰਸ ਚੋਂ ਕਹਿ ਰਹੀ ਹਾਂ ਵੀ ਤੁਹਾਡੇ ਲਈ ਬੈਸਟ is best ਹੈ ਇੰਸਟੀਚਿਊਟ ਇਹ।
Thank you.